ਅੰਬਾ ਇਸ ਲਈ ਖੇਡ ਮੈਦਾਨ ਦੇ ਵਿੱਚ ਕਬੱਡੀ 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 ਕਬੱਡੀ। ਕੁਲਦੀਪ ਬੜੈਨ ਜੀ ਇੱਕ bullet ਦੇ ਰਹੇ ਹੈ ਔਰ
ਜੀ ਧਾਲੀਵਾਲ, ਦਿਲ ਧਾਲੀਵਾਲ ਤੇ ਮਨਜਿੰਦਰ ਧਾਲੀਵਾਲ ਜੀ ਮੈਣੇ ਵਾਲਾ, ਸਾਰਿਆਂ ਦਾ ਧੰਨਵਾਦ ਹੈ। ਲਾਈਵ ਸਾਰੇ ਵੀਰ ਆਨੰਦ ਮਾਣਦੇ ਹੋਏ।
ਇਸ ਗੱਲ ਦੀ ਖੁਸ਼ੀ ਹੈ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਨਾਥ ਤੇ shillu ਦੀ ਟੱਕਰ ਮਹਿੰਗੀ ਹੈ, ਨਾਥ ਤੇ shillu ਦੀ ਟੱਕਰ ਮਹਿੰਗੀ ਹੈ, ਮਹਿੰਗੀ ਟੱਕਰ ਵਿੱਚ ਕਪੂਰਥਲੇ ਦੇ ਆ ਲੱਗਿਆ ਜੋਰ ਘੁੱਕਦੀਆਂ, ਆਹ ਲੋਈਆਂ ਘੁੱਕਣ ਲੱਗ ਜਾਣਗੀਆਂ ਥੋੜੇ ਦਿਨਾਂ ਨੂੰ ਜਦੋਂ ਠੰਡ ਆ ਜੂ ਮੇਰੇ ਮਿੱਤਰੋ। ਇੱਕ ਪਾਸੇ shillu ਦੇ ਆਪਦੇ ਬਾਬੇ ਦਾ ਨਾਂ ਪੂਰੀ ਦੁਨੀਆ ਦੇ ਵਿੱਚ ਰੋਸ਼ਨ ਕਰ ਦਿੱਤਾ ਮੇਰੇ ਮਿੱਤਰੋ। shillu ਦੇ ਨਾਲ ਟੱਕਰ, ਇੱਕ ਪਾਸੇ ਕਹਿੰਦੇ ਹਰਮਨ bullet ਆ ਨੰਬਰ ਪੰਜ ਹਜ਼ਾਰ ਦਾ ਜੱਸੀ ਸ਼ੇਰਗਿੱਲ, ਗੁਰਿੰਦਰ ਸਿੱਧੂ, ਨਰਿੰਦਰ ਸਿੱਧੂ ਨਾਲ ਨਿਹਾਲ ਸਿੰਘ ਹੁਣਾਂ ਵੱਲੋਂ। ਜੇ ਲੱਗ ਗਿਆ ਜੱਫਾ ਗੱਲ ਵੱਖਰੀ। ਆਓ ਲੈ ਗਿਆ ਪੰਜ ਹਜ਼ਾਰ, ਪੰਜ ਹਜ਼ਾਰ ਦਾ ਹੱਕਦਾਰ ਜਿਹੜਾ ਬਣ ਗਿਆ bullet, ਜਿਹੜਾ ਅੰਬੇ ਵਾਲਾ ਨੰਬਰ ਸੀ ਕਾਲਾ ਬਾਗੜੀ
ਲਓ ਲਓ ਗੁਰਵਿੰਦਰ ਹੱਕ ਆਂਗੇ ਵਾਲਾ ਆ ਸਿੱਖ ਸਰਦਾਰ ਕਬੱਡੀ ਖਿਡਾਰੀ ਪਈ ਹੋ ਰੇਡ ਐਨ ਵੱਖਰੇ ਜਿਹੇ ਅੰਦਾਜ਼ ਦੇ ਨਾਲ। shillu shillu ਆ shillu ਛਾ ਗਿਆ ਵਿੱਚ ਦੁਨੀਆ ਦੇ। ਕੈਨੇਡਾ ਦਾ ਰੁਪਿੰਦਰ ਜਲਾਲ ਜੀ ਵੱਲੋਂ ਖਾਸ ਤੌਰ ਤੇ ਬਹੁਤ ਬਹੁਤ ਧੰਨਵਾਦ ਇਹਨਾਂ ਵੀਰਾਂ ਨੇ ਵੱਡਾ ਮਾਨ ਸਨਮਾਨ ਕੀਤਾ ਵੱਡੇ ਬੁਲਾਰੇ ਦਾ ਗਿਆਰਾਂ ਗਿਆਰਾਂ ਹਜ਼ਾਰ ਦੇ ਨਾਲ। ਸਾਰਿਆਂ ਦਾ ਧੰਨਵਾਦ। ਲਓ ਮੈਦਾਨ ਦੇ ਵਿੱਚ ਫਿਰ ਬੱਲੇ ਬੱਲੇ ਆ ਵੱਜਦੀ ਹੋਈ ਕੈਂਚੀ।
ਹੋਣੀ ਹੈ, ਵੀਹ ਹਜ਼ਾਰ ਦਾ ਜੱਫਾ ਲੱਗਣਾ, ਪਰ ਸਾਹਮਣੇ ਇੱਕ ਪਾਸੇ ਜਸ਼ਨ ਆ ਔਰ ਦੂਜੇ ਪਾਸੇ ਲੱਗੂ ਜ਼ੋਰ, ਲੱਗੂ ਜ਼ੋਰ, ਲੱਗੂ ਜ਼ੋਰ, ਆਊ ਸਵਾਦ, ਪਰ ਜਸ਼ਨ ਜਸ਼ਨ ਨੰਬਰ ਲੈ ਗਿਆ ਆਪਣੀ ਟੀਮ ਦੇ ਲਈ।
ਆਲ ਸੁਖ ਮਨਸੂਰਵਾਲ, ਸਾਬੀ ਥਿੰਦ, ਮੈਣੇ ਧਾਲੀਵਾਲ ਦਾ, ਦਿਲ ਧਾਲੀਵਾਲ ਦਾ, ਸਾ ਗੁਰਦੇਵ ਸਿੰਘ ਜੀ ਧਾਲੀਵਾਲ ਤੇ ਉਹਨਾਂ ਦੇ ਸਮੁੱਚੇ ਪਰਿਵਾਰ ਦਾ, ਸ਼ੀਰੇ ਦਾ ਹਰ ਵਿਸ਼ੇਸ਼ ਧੰਨਵਾਦ ਕਰਦੇ ਹਾਂ ਗੋਪੀ ਉਹਨਾਂ ਦਾ। ਆ ਮੈਦਾਨ ਦੇ ਵਿੱਚ ਬੱਲੇ ਬੱਲੇ bullet ਤੋਂ shillu, bullet ਤੋਂ shillu, kabaddi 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 kabaddi.
Kabaddi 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 ਹੋ ਗਈ ਕਪੂਰਥਲੇ ਦੇ ਵਿੱਚ।
ਕਬੱਡੀ ਵਾਲੇ ਬਿੱਟੂ ਭਾਜੀ ਗੋਗਾ ਤੇ ਨਾਲ ਜੱਗਾ ਦਿਓਲ ਤੇ ਦੂਜੇ ਪਾਸੇ ਜੱਸੀ ਸ਼ੇਰਗਿੱਲ ਤੇ ਗੁਰਿੰਦਰ ਖੁਸਰੋਪੁਰ ਹੋਣਾ ਵੱਲੋਂ ਸੌ।
ਸੋ Lashkar Singh Gill U K, sorry Lashkar Singh Gill New Jersey U S A ਵੱਲੋਂ ਜਿਹੜਾ ਵੀ ਜੱਫਾ ਲੱਗਾ ਪੰਜ ਹਜ਼ਾਰ।